ਵਜਨ ਤਾਲ ਮਿਰਦੰਗ ਵਜਨ ਵਜਨ ਤਾਲ ਮਿਰਦੰਗ।
ਡਾਕਟਰ ਗੁਰਪ੍ਰੀਤ।
ਕੀ ਕਹਿਣਾ ਚਾਹੋਗੇ, ਅੱਜ ਬੜਾ ਮਹਾਨ ਦਿਨ ਹੈ ਜੀ ਸਿੱਖ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਨਾਨਕ ਦੇਵ ਜੀ ਦਾ ਇਹ ਸੰਦੇਸ਼ ਜਿਹੜਾ ਹੈਗਾ ਹੈ, ਇਹ ਸਾਨੂੰ ਸਾਰਿਆਂ ਨੂੰ ਫੋਲੋ ਕਰਨਾ ਚਾਹੀਦਾ ਹੈ। ਅਹ ਜਿਹੜੀਆਂ ਵੀ ਫੀਮੇਲਸ ਨੇ, ਉਹਨਾਂ ਸਾਰਿਆਂ ਦੀ ਬਹੁਤ ਇੱਜ਼ਤ ਕਰਨੀ ਚਾਹੀਦੀ ਹੈ। ਇਹ ਗੁਰੂ ਨਾਨਕ ਦੇਵ ਜੀ ਸਿਖਾ ਕੇ ਗਏ ਨੇ ਤੇ ਇਕੁਐਲਿਟੀ ਦਾ ਸਾਨੂੰ ਉਹ ਸੰਦੇਸ਼ ਦੇ ਕੇ ਗਏ ਨੇ ਜਿਹੜਾ ਸਾਨੂੰ ਫੋਲੋ ਕਰਨਾ ਚਾਹੀਦਾ।
ਕਿੰਨੇ ਭਾਗਾਂ ਵਾਲੇ ਸਮਝਦੇ ਹੋ ਗੁਰੂ ਘਰ ਪਹੁੰਚੇ, ਜੋੜਾ ਘਰ ਸੇਵਾ ਕਰੀ?
ਇਹ ਬਿਨਾਂ ਭਾਗਾਂ ਦੇ ਜੀ ਇਹ ਸੇਵਾ ਨਹੀਂ ਮਿਲ ਸਕਦੀ। ਬਹੁਤ ਭਾਗਾਂ ਵਾਲੇ ਆ, ਬਹੁਤ ਭਾਗਾਂ ਵਾਲੇ ਆ ਤੇ ਗੁਰੂ ਰਾਮਦਾਸ ਜੀ ਨੇ ਆਪਣੇ ਦਰ ਤੇ ਜੋੜਿਆ, ਗੁਰੂ ਨਾਨਕ ਦੇਵ ਜੀ ਨੇ ਆਪਣੇ ਦਰ ਤੇ ਜੋੜਿਆ ਜੀ। ਤੇ ਜਦੋਂ ਜ਼ਿੰਦਗੀ 'ਚ ਔਖਿਆਈਆਂ ਆਉਂਦੀਆਂ ਨੇ ਤੇ ਗੁਰੂ ਦਾ ਜਿਹੜਾ ਦਰ ਹੈ ਉਹੀ ਸਿਰਫ ਸਾਡੇ ਕੰਮ ਆਉਂਦਾ ਹੈ ਤੇ ਉਸ ਦਰ ਤੇ ਆ ਕੇ ਸਾਨੂੰ ਸਾਰੇ ਸੁੱਖ ਮਿਲਦੇ ਨੇ। ਇਸ ਕਰਕੇ ਅਸੀਂ ਗੁਰੂ ਦੇ ਦਰ ਨਾਲ ਜੁੜੇ ਹਾਂ।
ਲੱਗਦਾ ਕਿ ਧੁੰਦ ਭਾਵੇਂ ਜਿੰਨੀ ਮਰਜ਼ੀ, ਪਰ ਆਸਾ ਗੁਰੂ ਸਾਹਿਬ ਦੇ ਨਾਲ ਬਹੁਤ ਹੈ।
ਹਾਂਜੀ, ਬਿਲਕੁਲ ਜੀ, ਜਿੰਨੀ ਮਰਜ਼ੀ ਧੁੰਦ ਹੋਏ, ਬਾਬਾ ਲੈ ਕੇ ਆਉਣ ਵਾਲਾ ਸਾਨੂੰ ਹੱਥ ਫੜ ਕੇ ਆਪ ਹੀ ਲੈ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ?
ਗੁਰਅੰਸ਼ ਸਿੰਘ।
ਕੀ ਕਹਿਣਾ ਚਾਹੋਗੇ, ਅੱਜ ਪੰਜਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ?
ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਸੀ ਮਹਿਤਾ ਕਾਲੂ ਜੀ। ਉਹਨਾਂ ਦੇ ਮਾਤਾ ਦਾ ਨਾਮ ਸੀ ਮਾਤਾ ਤ੍ਰਿਪਤਾ ਜੀ। ਉਹਨਾਂ ਦੀ ਭੈਣ ਦਾ ਨਾਮ ਸੀ ਬੇਬੇ ਨਾਨਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰਦਾ ਪਿਆ?
ਹਾਂਜੀ।
ਕਿੰਨੀ ਖੁਸ਼ੀ ਮਿਲ ਰਹੀ ਹੈ ਸੇਵਾ ਕਰਦੇ?
ਬਹੁਤ।
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਆਪਣਾ ਨਾਮ ਦੱਸ ਕੇ ਕਿਸ ਜਗ੍ਹਾ ਤੋਂ ਆਏ ਹੋ ਤੁਸੀਂ?
ਵਾਹਿਗੁਰੂ ਜੀ, ਮੈਂ ਗੁਰੂ ਅਮ, ਹਾਂਗਕਾਂਗ ਤੋਂ ਆਇਆ, ਬਾਬਾ ਸਿੰਘ ਢਿੱਲੋਂ ਮੇਰਾ ਨਾਂ ਆ। ਗੁਰੂ ਦੀ ਕਿਰਪਾ ਨਾਲ ਗੁਰੂ ਨੇ ਇੱਥੇ ਆਪਣੇ
ਮੈਂ ਪਿੱਛੇ
ਦਰਬਾਰ 'ਚ ਲੈ ਕੇ ਆਏ ਆ ਔਰ ਬਹੁਤ ਆਤਮਿਕ ਆਨੰਦ ਮਿਲਿਆ ਹੈ ਔਰ ਇੱਥੇ ਸੰਗਤਾਂ ਦਾ ਠਾਠਾਂ ਮਾਰਦਾ ਜਿਹੜਾ ਹੈ ਇਕੱਠ, ਉਹਦੇ 'ਚ ਬੜਾ ਹੀ ਆਨੰਦ।
ਪਿੱਛੇ ਜਾ।
ਸਵੇਰੇ ਮਹਾਰਾਜ ਦੇ ਦਰਸ਼ਨ ਕਰੀਦੇ ਆ ਤੇ ਬਹੁਤ ਹੀ ਇੱਕ ਸੁੰਦਰ ਔਰ ਅਜੀਬੋ ਗਰੀਬ ਨਜ਼ਾਰਾ ਹੈ ਜਿਹੜਾ ਦੁਨੀਆ 'ਚ ਕਿਤੇ ਵੀ ਨਹੀਂ ਮਿਲ ਸਕਦਾ। ਦਾਸ ਨੂੰ ਬਹੁਤ ਘੁੰਮਣ ਦਾ ਮ- ਸਮਾਂ ਮਿਲਿਆ ਹੈ, ਪਰ ਜੋ ਇਹ ਡਿੱਠੇ ਸਭ ਥਾਂ ਨਹੀਂ ਤੁਧ ਜਿਹਾ, ਤੇ ਇੱਥੇ ਹੀ ਆਣ ਕੇ ਸਭ ਤੋਂ ਉੱਤਮ ਜਗ੍ਹਾ ਹੈ ਔਰ ਸਾਨੂੰ ਗੁਰੂ ਗੁਰੂ ਨਾਨਕ ਦੀ ਵਡਿਆਈ ਅੱਜ ਕੱਲ੍ਹ ਪ੍ਰਗਟ ਭਈ ਜਗ ਸਗਲੇ ਜਗ ਅੰਦਰ ਗੁਰੂ ਨਾਨਕ ਕੀ ਵਡਿਆਈ। ਅੱਜ ਸਾਰੇ ਸੰਸਾਰ ਦੇ ਵਿੱਚ ਗੁਰੂ ਨਾਨਕ ਦਾ ਮੈਸੇਜ ਔਰ ਗੁਰੂ ਨਾਨਕ ਨਾਮ ਲੇਵਾ ਚੜ੍ਹਦੀ ਕਲਾ ਵਿੱਚ ਵਿਚਰ ਰਿਹਾ ਹੈ। ਇਸੇ ਤਰ੍ਹਾਂ ਸਾਨੂੰ ਗੁਰੂ ਦੇ ਦੱਸੇ ਹੋਏ ਬਲ ਉਪਦੇਸ਼ਾਂ ਦੇ ਚੱਲਣ ਦਾ ਬਲ ਬਖਸ਼ੇ।
ਸਪੈਸ਼ਲ ਤੁਸੀਂ ਹਾਂਗਕਾਂਗ ਤੋਂ ਆਏ ਅੱਜ ਦੇ ਦਿਨ?
ਹਾਂਜੀ, ਅਸੀਂ ਹਾਂਗਕਾਂਗ ਤੋਂ ਆਏ ਹਾਂ ਤੇ ਮੈਂ ਕੈਨੇਡਾ ਤੋਂ ਵੀ ਆਇਆ ਤੇ ਫਿਰ ਬਾਅਦ ਚ ਹਾਂਗਕਾਂਗ ਤੋਂ ਆਏ ਹਾਂ ਤੇ ਗੁਰੂ ਦੀ ਕਿਰਪਾ ਨਾਲ ਹੀ ਉਹ ਇੱਥੇ ਆਏ ਹਾਂ। ਆਪਣੇ ਆਪ ਕੁਛ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਪਣਾ ਨਾਮ ਦੱਸ।
ਹਾਂਜੀ, ਮੇਰਾ ਨਾਮ ਪ੍ਰਿਆ ਆ।
ਕੀ ਕਹਿਣਾ ਚਾਹੋਗੇ, ਸੇਵਾ ਨਿਭਾ ਰਹੇ ਹੋ, ਅੱਜ ਬੜਾ ਮਹਾਨ ਦਿਨ ਹੈ।
ਹਾਂਜੀ, ਅੱਜ ਦਾ ਦਿਨ ਸਾਰੇ ਸਿੱਖਾਂ ਦੇ ਲਈ ਬਹੁਤ ਹੀ ਖਾਸ ਮੰਨਿਆ ਗਿਆ ਹੈ। ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅੱਜ ਦੇ ਦਿਨ ਅਵਤਾਰ ਧਾਰਿਆ ਸੀ, ਜਦੋਂ ਕਿ ਸਾਰੇ ਪਾਸੇ ਅਹੰਕਾਰ ਦੀ, ਈਰਖਾ ਦੀ, ਦਵੈਸ਼ ਦੀ ਧੁੰਦ ਪਈ ਹੋਈ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਜਨਮ ਇਸ ਅੱਜ ਦੇ ਦਿਨ ਅਵਤਾਰ ਧਾਰ ਕੇ ਸਾਰੇ ਪਾਸੇ ਇਸ ਚੀਜ਼ ਨੂੰ ਠੰਡ ਪਾਈ ਹੈ।
ਕਿੰਨੀ ਖੁਸ਼ੀ ਹੋ ਰਹੀ, ਕਿੰਨੇ ਭਾਗਾਂ ਵਾਲੇ ਸਮਝਦੇ ਹੋ ਗੁਰੂ ਘਰ ਵਿੱਚ ਤੁਸੀਂ ਗੁਰੂ ਨਗਰੀ 'ਚ ਰਹਿ ਰਹੇ ਹੋ।
ਬੜੇ ਵੱਡੇ ਭਾਗ ਨੇ, ਬੜੀ ਵਿਸ਼ੇਸ਼ ਕਿਰਪਾ ਹੋਵੇ ਗੁਰੂ ਦੀ ਤੇ ਕੋਈ ਇੱਥੇ ਆ ਸਕਦਾ ਹੈ, ਨਹੀਂ ਤੇ ਉਹ ਵੀ ਦਿਨ ਸੀ ਜਦੋਂ ਘਰੇ ਪਏ ਰਹੀਦਾ ਸੀ ਰਜਾਈਆਂ ਲੈ ਕੇ, ਕੋਈ ਪਤਾ ਹੀ ਨਹੀਂ ਸੀ ਹੁੰਦਾ ਵੀ ਗੁਰੂ ਵੀ ਗੁਰੂ ਘਰ ਜਾਣਾ ਵੀ ਕੋਈ ਮਹੱਤਤਾ ਰੱਖਦਾ ਆ। ਤੇ ਕੋਈ ਭਾਗਾਂ ਵਾਲੀਆਂ ਰੂਹਾਂ ਐਸੀਆਂ ਜੁੜੀਆਂ ਜਿਨ੍ਹਾਂ ਨੇ ਸਾਨੂੰ ਵੀ ਜੋੜਿਆ, ਉਹਨਾਂ ਤੇ ਕਿਰਪਾ ਸੀ, ਉਹਨਾਂ ਦੇ ਪੈਰਾਂ ਪਿੱਛੇ ਪਰਮਾਤਮਾ ਨੇ ਸਾਡੇ ਤੇ ਵੀ ਕਿਰਪਾ ਕੀਤੀ ਹੈ। ਤੇ ਅੱਜ ਮਨ 'ਚ ਚਾਅ ਹੁੰਦਾ ਆ, ਚਾਹੇ ਰਾਤੀ ਕਿਤੇ ਵੀ ਕਿਸੇ ਪਾਰਟੀ ਫੰਕਸ਼ਨ ਤੇ ਗਏ ਹੋਈਏ, ਜਿੰਨੀ ਮਰਜ਼ੀ ਲੇਟ ਸੋਈਏ, ਕਿਰਪਾ ਇਹੋ ਹੀ ਵਰਤਦੀ ਕਿ ਨਹੀਂ ਵਾਹਿਗੁਰੂ ਸਵੇਰੇ ਤੁਸੀਂ ਆਪ ਹੀ ਉਠਾ ਕੇ ਆਪਣੇ ਦਰ ਤੇ ਲੈ ਕੇ ਜਾਇਓ, ਦਰਸ਼ਨ ਕਰਵਾਇਓ, ਸੇਵਾ ਕਰਵਾਇਓ।
ਲੱਗਦਾ ਬਾਬੇ ਨਾਨਕ ਨੇ ਵੀ ਕਿਹਾ ਹੈ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਉਸੇ ਦੇ ਉੱਪਰ ਚੱਲਦੇ ਪਏ।
ਹਾਂਜੀ, ਬਸ ਗਲਤੀਆਂ ਤੇ ਇਨਸਾਨ ਕਰਦਾ ਹੀ ਹੈ, ਬਾਕੀ ਅਰਦਾਸ ਹਮੇਸ਼ਾ ਇਹੋ ਹੁੰਦੀ ਕਿ ਪਰਮਾਤਮਾ ਤੁਸੀਂ ਜਿੰਨਾ ਕੁ ਵੀ ਦਿੱਤਾ ਆ ਉਹਦੇ ਵਿੱਚ ਵੰਡ ਕੇ ਛਕਿਆ ਜਾ ਸਕੇ, ਨਾਮ ਵੱਧ ਤੋਂ ਵੱਧ ਜਪਿਆ ਜਾ ਸਕੇ ਤੇ ਹੱਥੀਂ ਕਿਰਤ ਕੀਤੀ ਜਾ ਸਕੇ। ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਕੀ ਨਾਮ ਹੈ?
ਰਜਿੰਦਰ ਕੌਰ।
ਕੀ ਕਹਿਣਾ ਚਾਹੋਗੇ, ਅੱਜ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ?
ਪਹਿਲੇ ਤਾਂ ਮੈਂ ਕਵਾਂਗੀ, ਕਲਯੁਗ ਵਿੱਚ ਇਸ ਧਰਤੀ ਤੇ ਜਦ ਘੋਰ ਹਨੇਰਾ ਛਾਇਆ, ਕਲਯੁਗ ਵਿੱਚ ਇਸ ਧਰਤੀ ਤੇ ਜਦ ਘੋਰ ਹਨੇਰਾ ਛਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ, ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਭ ਨੂੰ ਕਿਰ ਨਾਮ ਜਪਣ, ਕਿਰਤ ਕਰਨ ਤੇ ਵੰਡ ਛਕਣ ਦਾ ਮੈਸੇਜ ਦਿੱਤਾ ਹੈ। ਸਾਨੂੰ ਵੀ ਸਾਰਿਆਂ ਨੂੰ ਜਾਤ ਪਾਤ ਨੂੰ ਭੁੱਲ ਕੇ ਇਕਜੁੱਟ ਹੋ ਕੇ ਸਾਰਿਆਂ ਨੂੰ ਇਹੀ ਜਿਹੜਾ ਹੈ ਉਹ ਨਾਮ ਜਪਣਾ ਚਾਹੀਦਾ, ਕਿਰਤ ਕਰਨੀ ਚਾਹੀਦੀ ਹੈ ਤੇ ਵੰਡ ਕੇ ਛਕਣਾ ਚਾਹੀਦਾ ਹੈ। ਸਾਰਿਆਂ ਨੂੰ ਜਿਹੜਾ ਉਹ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। ਇੱਥੇ ਆ ਕੇ ਸਾਰੇ ਜਦੋਂ ਅਸੀਂ ਨਾਮ ਜਪਦੇ ਹਾਂ, ਪਰਮਾਤਮਾ ਦਾ ਨਾਮ ਲੈਂਦੇ ਹਾਂ ਤੇ ਸਾਰੇ ਜਾਤ ਪਾਤ ਵਿਤਕਰੇ, ਗੁਰੂ ਜੀ ਨੇ ਕੋਈ ਵੀ ਜਿਹੜਾ ਜਾਤ ਪਾਤ ਦਾ ਵਿਤਕਰਾ ਜਿਹੜਾ ਉਹ ਖਤਮ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ ਔਰ ਕੀਤਾ ਵੀ ਹੈ, ਔਰ ਸਾਨੂੰ ਵੀ ਇਹੀ ਸੰਦੇਸ਼ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਔਰ ਜਾਤ ਪਾਤ ਨੂੰ ਜਿਹੜਾ ਖਤਮ ਕਰਨਾ ਚਾਹੀਦਾ ਹੈ, ਕਰ ਚੰਗੇ ਕਰਮ ਕਰਨੇ ਚਾਹੀਦੇ। ਜੇ ਅਸੀਂ ਚੰਗੇ ਕਰਮ ਕਰਾਂਗੇ ਤੇ ਸਾਨੂੰ ਉਹਦਾ ਫਲ ਵੀ ਜਿਹੜਾ ਉਹ ਚੰਗਾ ਹੀ ਮਿਲੇਗਾ।
ਕਿੰਨੇ ਭਾਗੇ ਤੁਸੀਂ ਸਮਝਦੇ ਹੋ ਕਿ ਜੋੜੇ ਘਰ ਸੇਵਾ ਮਿਲੀ ਹੈ, ਕਿ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ?
ਅ, ਬੜੀ ਅ, ਕਿਰਪਾ ਹੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ। ਕਹਿੰਦੇ ਕਿ ਜਦੋਂ ਜ਼ਿੰਦਗੀ 'ਚ ਠੋਕਰ ਲੱਗਦੀ ਹੈ ਨਾ, ਉਦੋਂ ਹੀ ਮੈਂ ਦੋ ਹਜ਼ਾਰ ਉੱਨੀ 'ਚ ਮੇਰਾ ਐਕਸੀਡੈਂਟ ਹੋ ਗਿਆ, ਮੈਂ ਛੇ ਮਹੀਨੇ ਤੱਕ ਬੈੱਡ ਤੇ ਰਹੀ। ਤਾਂ ਮੈਂ ਉਸ ਟਾਈਮ ਅਰਦਾਸਾਂ ਕਰਦੀ ਸੀ ਕਿ ਵਾਹਿਗੁਰੂ ਜੀ ਮੈਨੂੰ ਮੇਰੇ ਪੈਰਾਂ ਤੇ ਕਰ ਦਿਓ। ਤੇ ਮੇਰਾ ਬ੍ਰਦਰ ਇੱਥੇ ਘੱਟ ਤੋਂ ਘੱਟ ਦਸ ਸਾਲ ਤੋਂ ਸੇਵਾ, ਉਹਨੇ ਮੈਨੂੰ ਕਿਹਾ ਕਿ ਤੂੰ ਗੁਰੂ ਦੀ ਨਗਰੀ ਵਿੱਚ ਰਹਿੰਦੀ ਹੈ ਤੇ ਤੂੰ ਇਹ- ਉੱਥੇ ਜਾ ਨਹੀਂ ਸਕਦੀ। ਤਾਂ ਮੈਨੂੰ ਉਹ ਗੱਲ ਜਿਹੜੀ ਬੜੀ ਮਤਲਬ ਮਤਲਬ ਮਨ ਨੂੰ ਲੱਗੀ। ਤਾਂ ਜਦੋਂ ਮੈਂ ਆਪਣੇ ਮਤਲਬ ਵਾਹਿਗੁਰੂ ਜੀ ਨੇ ਮੈਨੂੰ ਮੇਰੇ ਪੈਰਾਂ ਤੇ ਕੀਤਾ ਤੇ ਦੋ ਹਜ਼ਾਰ ਉੱਨੀ ਤੋਂ ਬਾਅਦ ਵਾਹਿਗੁਰੂ ਜੀ ਨੇ ਇੰਨੀ ਕਿਰਪਾ ਕੀਤੀ ਕਿ ਉਸ ਤੋਂ ਬਾਅਦ ਮੈਂ ਜਿਹੜੀ ਉਹ ਸੇਵਾ ਕਰਨੀ, ਵਾਹਿਗੁਰੂ ਨੇ ਮੈਨੂੰ ਸੇਵਾ ਬਖਸ਼ੀ ਹੈ ਗੁਰੂ ਰਾਮਦਾਸ ਪਾਤਸ਼ਾਹ।
ਲੱਗਦਾ ਕਿ ਧੁੰਦ ਬੜੀ ਪਈ ਹੈ, ਪਰ ਕੋਈ ਠੰਡ ਦਾ ਅਸਰ ਨਹੀਂ ਹੈਗਾ ਸੰਗਤਾਂ ਦੇ ਉੱਪਰ?
ਨਹੀਂ ਜੀ, ਕੋਈ ਗੁਰੂ ਜਦੋਂ ਗੁਰੂ ਦੀ ਕਿਰਪਾ ਹੋਏ ਫਿਰ ਕੋਈ ਠੰਡ ਦਾ ਅਸਰ ਨਹੀਂ ਹੁੰਦਾ। ਜਦ ਸਿਰਫ ਜਦੋਂ ਮਤਲਬ ਜਦੋਂ ਪਤਾ ਹੋਏ ਨਾ ਅਗਲੇ ਦਿਨ ਮਤਲਬ ਇਹ ਹੁੰਦਾ ਕਿ ਸਵੇਰੇ ਅਹ, ਦਰਬਾਰ ਸਾਹਿਬ ਜਾਣਾ, ਗੁਰੂ ਰਾਮਦਾਸ ਦੇ ਘਰ ਜਾਣਾ, ਤੇ ਮਤਲਬ ਰਾਤ ਹੀ ਜਿਹੜੀ ਆ ਉਹ ਨੀਂਦ ਨਹੀਂ ਆਉਂਦੀ, ਇੰਨਾ ਚਾਅ ਹੁੰਦਾ, ਮਤਲਬ ਮੈਂ ਬਿਆਨ ਨਹੀਂ ਕਰ ਸਕਦੀ ਕਿ ਇੰਨੀ ਕਿਰਪਾ। ਮੈਂ ਕਹਿੰਦੀ ਬੜੇ ਭਾਗਾਂ ਵਾਲੇ ਆ, ਵਾਹਿਗੁਰੂ ਨੇ ਆਪਣੀ ਨਗਰੀ 'ਚ ਲਿਆਂਦਾ ਤੇ ਆਪਣੇ ਦਰ ਘਰ ਦੀ ਸੇਵਾ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਮ ਦਾ
ਮੇਰਾ ਨਾਮ ਦਾਸ ਕੁਲਵਿੰਦਰ ਸਿੰਘ ਹੈ।
ਕੀ ਕਹਿਣਾ ਚਾਹੋਗੇ, ਅੱਜ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਦੇ ਉੱਪਰ ਤੁਸੀਂ ਤਖਤ ਸ਼੍ਰੀ ਹਰਿਮੰਦਰ ਸਾਹਿਬ?
ਅੱਜ ਦਾ ਦਿਨ ਬਹੁਤ ਹੀ ਪਵਿੱਤਰ ਦਿਹਾੜਾ ਹੈ। ਸਿੱਖ ਪੰਥ ਦੀ ਸ਼ੁਰੂਆਤ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੋਈ ਹੈ। ਅੱਜ ਦਾ ਉਹਨਾਂ ਦਾ ਅਹ, ਸ੍ਰੀ ਗੁਰੂ ਗੁਰਪੁਰਬ ਹੈ, ਜਨਮ ਦਿਹਾੜਾ ਹੈ, ਜਿਸ ਕਰਕੇ ਸਾਰੀਆਂ ਸੰਗਤਾਂ ਅੱਜ ਨਤਮਸਤਕ ਹੋ ਰਹੀਆਂ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਸਾਰੇ ਆਪੋ ਆਪਣੇ ਨਤਮਸਤਕ ਹੋ ਰਹੇ ਆ ਤੇ ਆਪਣੇ ਖੁਸ਼ੀਆਂ ਪ੍ਰਾਪਤ ਕਰ ਰਹੇ ਆ।
ਲੱਗਦਾ ਕਿ ਸੰਗਤ ਆਪਣੀ ਆਪਣੀ ਸੇਵਾ ਨਿਭਾ ਰਹੀ ਹੈ, ਸੇਵਾ ਭਾਗਾਂ ਵਾਲਿਆਂ ਨੂੰ ਮਿਲਦੀ ਹੈ ਜੀ।
ਹਾਂ, ਬਿਲਕੁਲ, ਜੇ ਜੋ ਕੋਈ ਵੀ ਸੇਵਾ, ਜੋੜਾ ਘਰ ਦੀ ਸੇਵਾ, ਲੰਗਰ ਦੀ ਸੇਵਾ ਹੈ, ਕਿਸ ਤਰ੍ਹਾਂ ਦੀ ਕੋਈ ਸੇਵਾ ਗੁਰੂ ਘਰ ਦੇ ਵਿੱਚ ਬੜੇ ਕਰਮਾਂ ਭਾਗਾਂ ਨਾਲ ਮਿਲਦੀ ਹੈ ਤੇ ਇਸ ਦਾ ਆਣ ਕੇ ਸਾਰੀਆਂ ਸੰਗਤਾਂ ਲਾਹਾ ਲੈ ਰਹੀਆਂ ਨੇ।
ਲੱਗਦਾ ਕਿ ਠੰਡ ਭਾਵੇਂ ਜਿੰਨੀ ਮਰਜ਼ੀ ਧੁੰਦ ਵੀ ਪਈ ਹੈ, ਪਰ ਆਸਾ ਕਾਫੀ ਹੈ।
ਨਹੀਂ, ਇਸ ਤਰ੍ਹਾਂ ਠੰਡ ਦਾ ਇਹ ਤੋਂ ਕੋਈ ਨਹੀਂ ਅਸਰ ਹੋ ਸਕਦਾ। ਜਿਸ ਤਰ੍ਹਾਂ ਦੀ ਮਰਜ਼ੀ ਠੰਡ ਹੋਵੇ, ਜਿੰਨੇ ਸੇਵਾ ਦੀ ਭਾਵਨਾ ਜਿੰਨਾ ਚ ਹੈਗੀ ਹੈ, ਉਹ ਸੇਵਾ ਉਹਨਾਂ ਕਰਨੀ ਕਰਨੀ ਹੈ। ਤੁਸੀਂ ਸਾਰਾ ਵੇਖ ਸਕਦੇ ਹੋ, ਸਾਰੀਆਂ ਸੰਗਤਾਂ ਦੇ ਜੋੜਾ ਘਰ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਚੌਵੀ ਘੰਟੇ ਸੇਵਾ ਚੱਲਦੀ ਹੈ। ਪਾਲਿਸ਼ ਦੀ ਵੀ ਹੁੰਦੀ ਹੈ ਦੋ ਟਾਈਮ ਤੇ, ਜੋੜੇ ਰੱਖਣ ਦੀ ਸੰਭਾਲ ਦੀ ਵੀ ਹੁੰਦੀ ਹੈ। ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਹ ਗੁਰੂ ਘਰ 'ਚ ਮਿਲ ਜੇ, ਸੰਗਤਾਂ ਉਹਦਾ ਲਾਹਾ ਲੈ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ। ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ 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 ਵਧਾਈਆਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਸ ਵਕਤ ਪ੍ਰਕਾਸ਼ ਹੋਇਆ, ਉਸ ਵਕਤ ਸਮਾਜ ਦੇ ਵਿੱਚ ਅੰਧਕਾਰ ਫੈਲਿਆ ਹੋਇਆ ਸੀ, ਅਗਿਆਨਤਾ ਦੀ ਧੁੰਦ ਪਸਰੀ ਹੋਈ ਸੀ।
ਜਿਵੇਂ ਸੂਰਜ ਦੀ ਤੇਜ਼ ਰੌਸ਼ਨੀ ਹਨੇਰੇ ਨੂੰ ਚੀਰ ਦਿੰਦੀ ਹੈ, ਹਨੇਰੇ ਨੂੰ ਦੂਰ ਕਰ ਦਿੰਦੀ ਹੈ, ਧੁੰਦ ਦੇ ਪਸਾਰੇ ਨੂੰ ਖਤਮ ਕਰ ਦਿੰਦੀ ਹੈ ਤੇ ਰੌਸ਼ਨੀ ਕਰਦੀ ਹੈ, ਉਸੇ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਉਸ ਵਕਤ ਪ੍ਰਕਾਸ਼ ਨੇ ਸਮਾਜ ਦੇ ਵਿੱਚ ਫੈਲੀ ਹੋਈ ਅਗਿਆਨਤਾ ਤੇ ਧੁੰਦ ਜਿਹੜੀ ਸੀ ਉਸ ਨੂੰ ਖਤਮ ਕਰ ਦਿੱਤਾ। ਭਾਈ ਗੁਰਦਾਸ ਜੀ ਦੇ ਸ਼ਬਦਾਂ ਦੇ ਵਿੱਚ ਮਿੱਟੀ ਧੁੰਦ ਜਗ ਚਾਨਣ ਹੋਆ। ਸਮਾਜ ਪੀੜਿਆ ਜਾ ਰਿਹਾ ਸੀ, ਸਮਾਜ ਲੁੱਟਿਆ ਜਾ ਰਿਹਾ ਸੀ, ਸਮਾਜ ਦੱਬਿਆ ਜਾ ਰਿਹਾ ਸੀ, ਸਮਾਜ ਦੇ ਅਧਿਕਾਰ ਖੋਏ ਜਾ ਰਹੇ ਸੀ, ਸਮਾਜ ਦੇ ਹੱਕਾਂ ਦੇ ਉੱਤੇ ਛਾਪੇ ਪੈ ਰਹੇ ਸੀ, ਡਾਕੇ ਪੈ ਰਹੇ ਸੀ। ਰਾਜਨੀਤਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਤੇ ਧਾਰਮਿਕ ਤੌਰ ਤੇ ਵੀ ਹਰ ਪਾਸਿਓਂ ਸਮਾਜ ਇੱਕ ਪੀੜਾ ਦੇ ਵਿੱਚੋਂ ਗੁਜ਼ਰ ਰਿਹਾ ਸੀ। ਮਨੁੱਖਤਾ ਇੱਕ ਦਰਦ ਝੇਲ ਰਹੀ ਸੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਨੁੱਖਤਾ ਦੀ ਪੀੜ ਨੂੰ ਮਹਿਸੂਸ ਕੀਤਾ, ਮਾਨਵਤਾ ਦੇ ਦਰਦ ਨੂੰ ਮਹਿਸੂਸ ਕੀਤਾ ਤੇ ਫਿਰ ਆਪਣੇ ਉਪਦੇਸ਼ਾਂ ਦੇ ਰਾਹੀਂ, ਆਪਣੀਆਂ ਸਿੱਖਿਆਵਾਂ ਦੇ ਰਾਹੀਂ ਜਗ੍ਹਾ ਜਗ੍ਹਾ ਜਾ ਕੇ ਮਨੁੱਖਤਾ ਦੇ ਦਰਦ ਨੂੰ, ਮਨੁੱਖਤਾ ਦੀ ਪੀੜਾ ਨੂੰ ਜਿਹੜਾ ਸੀ ਉਹ ਖਤਮ ਕਰਨ ਵਾਸਤੇ ਮਹਾਨ ਉਪਦੇਸ਼ ਦਿੱਤੇ, ਮਹਾਨ ਸਿੱਖਿਆਵਾਂ ਦਿੱਤੀਆਂ। ਜਿੱਥੇ ਉਹਨਾਂ ਨੇ ਰਾਜੇ ਸ਼ੇਹ ਮੁਕੱਦਮ ਕੁੱਤੇ ਆਖ ਕੇ ਸੰਸਾਰ ਦੇ ਰਾਜਸੀ ਲੋਕਾਂ ਨੂੰ ਵੰਗਾਰਿਆ ਕਿ ਤੁਸੀਂ ਸਮਾਜ ਦਾ ਲਹੂ ਪੀਂਦੇ ਹੋ, ਤੁਸੀਂ ਗਲਤ ਹੋ, ਉੱਥੇ ਉਸ ਵਕਤ ਦੇ ਜਿਹੜੇ ਧਾਰਮਿਕ ਆਗੂ ਸੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਵੀ ਆਪਣੇ ਉਪਦੇਸ਼ਾਂ ਦੇ ਰਾਹੀਂ ਸਿੱਖਿਆ ਦਿੱਤੀ। ਉਹਨਾਂ ਨੂੰ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੇਧਤ ਹੋਏ। ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆ ਘਾਏ, ਜੋਗੀ ਜੁਗਤ ਨਾ ਜਾਣੈ ਅੰਧ। ਇਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਵਕਤ ਦੇ ਜਿਹੜੇ ਧਾਰਮਿਕ ਆਗੂ ਜਿਹੜੇ ਸੀ ਆਪਣੇ ਆਪਣੇ ਧਰਮ ਦੀ ਪ੍ਰਤੀਨਿਧਤਾ ਕਰਦੇ ਔਰ ਸਮਾਜ ਦੀ ਪੀੜਾ ਨੂੰ ਜਿਹੜਾ ਹੈ ਉਹ ਦੇਖ ਕੇ ਅੱਖਾਂ ਮੀਚ ਰਹੇ ਸੀ, ਉਹਨਾਂ ਨੂੰ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖਿਅਤ ਕੀਤਾ। ਵੱਡੇ ਵੱਡੇ ਸਰਮਾਏਦਾਰ, ਵੱਡੇ ਵੱਡੇ ਪੂੰਜੀਪਤੀ, ਮਲਕ ਭਾਗੋ ਵਰਗੇ ਜਿਹੜੇ ਸਮਾਜ ਦਾ ਸ਼ੋਸ਼ਣ ਕਰ ਰਹੇ ਸੀ, ਮਾਨਵਤਾ ਨੂੰ ਲੁੱਟ ਰਹੇ ਸੀ, ਉਹਨਾਂ ਨੂੰ ਵੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਿੱਧੇ ਰਾਹੇ ਪਾਇਆ। ਔਰ ਸਮਾਜ ਦੇ ਵਿੱਚ ਬੁਰੀਆਂ ਅਲਾਮਤਾਂ, ਜਾਤ ਪਾਤ ਦਾ ਵਿਤਕਰਾ, ਭੇਦਭਾਵ, ਵੰਡੀਆਂ, ਊਚ ਨੀਚ, ਛੂਆ ਛਾਤ, ਇਹ ਸਭ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਮਨਜ਼ੂਰ ਨਹੀਂ ਸੀ। ਉਹਨਾਂ ਨੇ ਇਹਨਾਂ ਨੂੰ ਪੂਰੇ ਜ਼ੋਰਦਾਰ ਇਨਕਲਾਬੀ ਸ਼ਬਦਾਂ ਦੇ ਵਿੱਚ ਨਕਾਰਿਆ। ਪਖੰਡ, ਦੰਭ ਜੋ ਧਰਮ ਦੇ ਨਾਮ ਦੇ ਉੱਤੇ ਕੀਤਾ ਜਾ ਰਿਹਾ ਸੀ, ਇਹਨੂੰ ਵੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਸਿੱਖਿਆ ਦੇ ਦੁਆਰਾ ਖਤਮ ਕਰਨ ਦਾ ਮਹਾਨ ਉਪਰਾਲਾ ਕੀਤਾ। ਐਸੇ ਦੀਨ ਦਿਆਲ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਅਸੀਂ ਅੱਜ ਮਨਾ ਰਹੇ ਹਾਂ। ਮੈਂ ਇੱਕ ਵਾਰੀ ਫੇਰ ਮਹਾਨ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਸਮੁੱਚੇ ਸਿੱਖ ਜਗਤ ਨੂੰ, ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈ ਦਿੰਦਾ। ਆਓ ਰਲ ਮਿਲ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਪਦੇਸ਼ਾਂ ਤੇ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।